ਸਲੋਕ। ਟੂਟੇ ਬੰਧਨ ਜਾਸ ਕੇ ਹੋਆ ਸਾਧੂ ਸੰਗ, ਜੋ ਰਾਤੇ ਰੰਗ ਏਕ ਕੈ ਨਾਨਕ ਗੂੜਾ ਰੰਗ।
ਟੁੱਟੇ ਬੰਧਨ ਜਾਸ ਕੇ ਹੋਆ ਸਾਧੂ ਸੰਗ। ਜਿਹਦੇ ਬੰਧਨ ਟੁੱਟ ਜਾਂਦੇ ਨੇ ਉਹ ਸਾਧੂ ਦਾ ਸੰਗੀ ਹੋ ਜਾਂਦਾ ਹੈ, ਸਾਧੂ ਦਾ ਸੰਗੀ ਬਣ ਕੇ ਰਹਿੰਦਾ। ਨਹੀਂ ਤਾਂ ਇਹ ਪਤਾ ਲੱਗਦਾ ਹੈ ਬਈ ਬਾਹਰ ਜਿਹੜੇ ਲੋਕ ਸਾਧੂ ਦਾ ਸੰਗ ਕਰਦੇ ਨੇ ਉਹ ਤਾਂ ਅਸੀਂ ਬੰਧਨ ਤੋੜਨ ਵਾਸਤੇ ਕਰਦੇ ਹਾਂ ਵੀ ਜਿਹੜਾ ਮੇਰਾ ਮੋਹ ਛੁੱਟ ਜਾਵੇ। ਬੰਧਨ ਤਾਂ ਪਏ ਹੋਏ ਨੇ, ਸਾਧੂ ਦਾ ਸੰਗ ਕਰਦੇ ਆ ਬੰਧਨ ਤੋੜਨ ਵਾਸਤੇ। ਗੁਰਬਾਣੀ ਉਲਟ ਗੱਲ ਕਰਦੀ ਹੈ, ਬੰਧਨ ਪਹਿਲਾਂ ਟੁੱਟਣੇ ਨੇ, ਸਾਧੂ ਸੰਗ ਮਗਰੋਂ ਹੋਣਾ। ਨਾ ਤਾਂ ਬਾਹਰਲਾ ਸਾਧੂ ਹੈ, ਨਾ ਬਾਹਰਲਾ ਸਾਧੂ ਦਾ ਸੰਗੀ ਹੈ। ਜਿਵੇਂ ਲੋਕ ਸਾਧਾਂ ਦੀ ਸੰਗਤ ਕਰਦੇ ਨੇ, ਉਹ ਗੱਲ ਨਹੀਂ ਇਹਦਾ ਮਤਲਬ ਹੈਗਾ। ਉਹ ਤਾਂ ਲੋਕ ਸਾਧੂ ਦਾ ਸੰਗ ਕਰਦੇ ਨੇ, ਬੰਧਨ ਟੁੱਟ ਜਾਣ ਮੇਰੇ, ਟੁੱਟ ਜਾਣ, ਮੇਰਾ ਮੋਹ ਘਟ ਜਾਏ, ਮੇਰਾ ਲੋਭ ਘਟ ਜਾਏ, ਤਾਂ ਕਰਦੇ ਨੇ ਸੰਗਤ। ਸੰਗਤ ਤੇ ਬਾਅਦ ਬੰਧਨ ਟੁੱਟਦੇ ਨੇ। ਗੁਰਬਾਣੀ ਕਹਿੰਦੀ ਹੈ ਟੁੱਟੇ ਬੰਧਨ ਜਾਸ ਕੇ ਹੋਆ ਸਾਧੂ ਸੰਗ। ਗੱਲ ਉਲਟੀ ਹੈ ਫਿਰ। ਉਹ ਸਾਖਤਾਂ ਦੀ ਗੱਲ ਹੈ ਜਿਹੜੀ ਉਹ ਸਾਖਤਾਂ ਨਹੀਂ ਮੱਤ ਹੈ। ਸਾਧੂ ਵੀ ਸਾਖਤ ਹੈ, ਸੰਗੀ ਵੀ ਸਾਖਤ ਹੈ। ਜਿਹੜਾ ਬਾਹਰ ਸਾਧੂ ਸੰਗ ਅਸੀਂ ਕਹਿੰਦੇ ਹਾਂ, ਜਿਹਦੀ ਅਰਥ ਕਰਦੇ ਨੇ ਸਾਧ ਕੇ ਸੰਗ ਮਿਟੇ ਅਭਿਮਾਨ, ਉਹ ਸਾਖਤਾਂ ਦੀ ਮੱਤ ਵਾਲੇ ਅਰਥ ਕਰਦੇ ਹਾਂ ਅਸੀਂ। ਗੁਰਮਤਿ ਇਹ ਕਹਿੰਦੀ ਹੈ ਬੰਧਨ ਪਹਿਲਾਂ ਟੁੱਟਣਗੇ, ਸਾਧੂ ਦਾ ਸੰਗ ਪਿੱਛੋਂ ਹੋਊਗਾ। ਚਲੋ ਗੱਲ ਫਿਰ ਉਲਟ ਹੋ ਗਈ। ਇਸ ਤਰੀਕੇ ਨਾਲ ਅਰਥ ਕਰਨੇ ਸੀਗੇ, ਇਹ ਅਰਥਾਂ ਦਾ ਧਿਆਨ ਨਹੀਂ ਦਿੱਤਾ ਵੀ ਗੁਰੂ ਕੀ ਕਹਿੰਦਾ, ਬਾਣੀ ਕੀ ਕਹਿੰਦੀ ਹੈ, ਅਸੀਂ ਕੀ ਕਹਿੰਦੇ ਹਾਂ। ਸਾਧੂ ਅੰਤਰਾਤਮਾ, ਅੰਤਰਾਤਮਾ ਸਾਧੂ ਹੈ, ਬਾਹਰਲਾ ਜਿਹੜਾ ਮਨ ਹੈ ਇਹ ਅਸਾਧੂ ਹੈ। ਇਹਨੂੰ ਸਾਧਣਾ ਹੈ। ਮਨ ਸਾਧੇ ਤੇ ਸਿੱਧ ਪ੍ਰਾਪਤ ਹੋਣੀ ਹੈ, ਮਨ ਸਾਧੇ ਤੇ ਸਾਧੂ ਦਾ ਸੰਗ ਮਿਲਣਾ ਹੈ। ਜਿੰਨਾ ਚਿਰ ਬਾਹਰ ਅੱਖਾਂ ਨਾਲ ਜੁੜਿਆ ਹੋਇਆ, ਕੰਨਾਂ ਨਾਲ ਜੁੜਿਆ ਹੋਇਆ, ਨੱਕ ਨਾਲ ਜੁੜਿਆ ਹੋਇਆ, ਜੀਭ ਨਾਲ, ਰਸਾਂ ਨਾਲ ਜੁੜਿਆ ਹੋਇਆ, ਓਨਾ ਚਿਰ ਸਾਧੂ ਦਾ ਸੰਗ ਕਿਵੇਂ ਹੋ ਜਾਊਗਾ? ਸੁਰਤੀ ਦਾ ਮਾਇਆ ਜੇ ਸਾਰਾ ਦਿਨ ਸਾਧੂ ਦਾ ਸੰਗ ਨਹੀਂ ਹੋ ਸਕਦਾ। ਜਦ ਸਾਰੇ ਬੰਧਨ ਟੁੱਟ ਜਾਣਗੇ, ਜਦ ਤ੍ਰਿਕੁਟੀ ਛੁੱਟ ਜੂਗੀ, ਤਾਂ ਦਸਮ ਦਵਾਰ ਖੁੱਲੂਗਾ, ਉੱਥੇ ਸਾਧੂ ਦਾ ਸੰਗ ਹੋਊਗਾ। ਦਿਮਾਗ ਹੀ ਛੁੱਟ ਜੂਗਾ। ਇਹ ਤਾਂ ਦਿਮਾਗ ਨੂੰ ਦਸਮ ਦਵਾਰ ਕਹਿੰਦੇ ਨੇ, ਤਾਂ ਛੱਡਣਾ। ਅਸਲ 'ਚ ਜਿਹੜੀ ਤ੍ਰਿਕੁਟੀਆ ਨਰਕ ਘੋਰ ਕਾ ਦੁਆਰਾ ਹੈ, ਇਹਨੂੰ ਨਰਕ ਘੋਰ ਕਾ ਦੁਆਰਾ ਕਿਹਾ। ਤ੍ਰਿਕੁਟੀ ਜੋ ਕਹਿੰਦੇ ਨੇ ਬਾਹਰ ਨਾ ਜਾਓ, ਦੁਆਰੇ ਤੇ ਤਾਂ ਖੜ ਜਾਓ ਜਾ ਕੇ, ਗਾਹਾਂ ਨਾ ਜਾਓ। ਨਰਕ ਤੇ ਬਾਹਰੇ ਖੜੇ ਆ, ਫਿਰ ਵੀ ਜੇ ਦੁਆਰੇ ਤੇ ਵੀ ਖੜੇ ਰਹੀਏ ਨਾ, ਜੇ ਜੇਲ੍ਹ ਦੇ ਫਾਟਕ ਤੇ ਖੜ ਜਾਈਏ ਜਾ ਕੇ, ਮੁਲਾਕਾਤ ਵਾਲੇ ਜਾਂਦੇ ਨੇ, ਬਾਹਰੇ ਖੜਦੇ ਨੇ ਨਾ, ਬਾਹਰੋਂ ਮੁੜੇ ਆਉਂਦੇ ਨੇ, ਕੈਦੀ ਅੰਦਰ ਨੇ। ਦੁਆਰੇ ਤੇ ਜਿਹੜਾ ਚਲਿਆ ਗਿਆ, ਜਿਹੜਾ ਤ੍ਰਿਕੁਟੀ 'ਚ ਰੁਕ ਗਿਆ, ਜੋ ਕਿ ਕਹਿੰਦੇ ਨੇ, ਉਹ ਕਮ ਸੇ ਕਮ ਅੰਦਰੋਂ ਉਹਦੀ ਆਦਤ ਬਣਾਓ ਵੀ ਦੁਆਰੇ ਤੋਂ ਗਾਹਾਂ ਨਾ ਜਾਵੇ। ਦੁਆਰੇ ਤੱਕ ਕਿਉਂ ਜਾਵੇ? ਦੁਆਰੇ ਤੱਕ ਕੀ ਕਰਨ ਜਾਣਾ ਫਿਰ? ਦੁਆਰੇ ਤੇ ਜਾ ਕੇ ਨਹੀਂ ਰੁਕਦੀ ਹੁੰਦੀ ਸੁਰਤ। ਘਰੋਂ ਹੀ ਨਾ ਜਾਓ। ਜੇਲ੍ਹ ਦੇ ਫਾਟਕ ਦੇ ਆ ਕੇ ਕਰਨਾ ਕੀ ਹੈ? ਘਰੋਂ ਕਿਉਂ ਜਾਵੇ? ਉਹਨਾਂ ਨੂੰ ਘਰ ਦਾ ਨਹੀਂ ਪਤਾ ਵੀ ਘਰ ਕਿੱਥੇ ਹੈ। ਗੁਰਬਾਣੀ ਘਰ ਕਹਿੰਦੀ ਹੈ। ਮੂਲ ਦੁਆਰੇ ਬੰਦ ਆ ਬੰਦ, ਜਿਹੜਾ ਰਾਹ ਜੇਲ੍ਹ ਵੱਲ ਨੂੰ ਨਿਕਲਦਾ ਨਾ ਘਰੋਂ, ਉਹ ਫਾਟਕ ਕੇ ਬੰਦ ਰੱਖੋ, ਉਧਰ ਜਾਓ ਹੀ ਨਾ, ਉਹ ਰਸਤਾ ਹੀ ਬੰਦ ਕਰ ਲੋ। ਜਿਹੜਾ ਪਿਛੋਕੜ ਨੂੰ ਨਿਕਲਦਾ ਰਾਹ ਬੰਦ ਕਰ ਲੋ, ਅਗਿਆਨਤਾ ਵੱਲ ਨੂੰ ਨਿਕਲਦਾ ਰਾਹ ਬੰਦ ਕਰ ਲੋ, ਮਾਇਆ ਨਾਲ ਜੋੜਨ ਵਾਲੇ ਰਸਤੇ ਸਾਰੇ ਬੰਦ ਕਰ ਲੋ। ਮੂੰਦ ਲਈਏ ਦਰਵਾਜ਼ੇ, ਬਾਜੀ ਲਿਆ ਨਾ ਦਰਵਾਜ਼ੇ। ਜਦ ਮਾਇਆ ਦੇ ਦਰਵਾਜ਼ੇ ਸਾਰੇ ਬੰਦ ਕਰ ਲਏ, ਬੰਦ ਕਰ ਲਏ, ਅੱਖਾਂ ਬੰਦ ਕਰ ਲਈਆਂ, ਕੰਨ ਬੰਦ ਕਰ ਲਏ, ਨੱਕ ਬੰਦ ਕਰ ਲਿਆ, ਇਹਨਾਂ ਦੇ ਰਸ ਲੈਣੇ ਹੀ ਬੰਦ ਕਰਤੇ, ਰਸਾਂ ਦੀ ਇੱਛਾ ਹੀ ਬੰਦ ਕਰ ਲਈ। ਬੰਦ ਨਹੀਂ ਹੋਣੇ, ਜਾਂ ਇੱਛਾ ਮੁੱਕ ਗਈ ਤਾਂ ਬੰਦ ਆਪੇ ਹੋ ਗਏ। ਸੁਣਨ ਦੀ ਇੱਛਾ ਕੁਛ ਨਹੀਂ ਸੰਸਾਰ ਚੋਂ, ਦੇਖਣ ਦੀ ਇੱਛਾ ਕੁਛ ਨਹੀਂ ਸੰਸਾਰ ਚੋਂ, ਕੁਛ ਨਹੀਂ ਦੇਖਣ ਵਾਲੀ ਚੀਜ਼ ਇੱਥੇ। ਜੇ ਦੇਖਾਂਗੇ ਤਾਂ ਉਹਦੇ ਨਾਲ ਮੋਹ ਪੈਦਾ ਹੋ ਜਾਊਗਾ, ਜੇ ਦੇਖਾਂਗੇ ਅੱਖਾਂ ਨਾਲ ਤਾਂ ਉਹਦੇ ਪ੍ਰਾਪਤੀ ਦੀ ਇੱਛਾ ਪੈਦਾ ਹੋ ਜਾਊਗੀ। ਵਿਖਿਆ ਦੇਖਾਂਗੇ, ਵਿਖਿਆ ਦੀ ਇੱਛਾ ਪੈਦਾ ਹੋਊਗੀ। ਬਿਨ ਦੇਖੇ ਉਪਜੇ ਨਹੀਂ ਆਸ। ਦੇਖਾਂਗੇ ਇੱਛਾ ਪੈਦਾ ਹੋਊਗੀ, ਦੇਖੋ ਹੀ ਨਾ, ਇੱਛਾ ਪੈਦਾ ਹੀ ਨਹੀਂ ਹੁੰਦੀ। ਇਸ ਕਰਕੇ ਰਸਤੇ ਤਾਂ ਬੰਦ ਕਰਨੇ ਸੀਗੇ ਸਾਰੇ, ਬੰਦ ਕਰਨੇ ਨੇ ਰੱਜ ਕੇ, ਭੁੱਖੇ ਤੇ ਨਹੀਂ ਬੰਦ ਹੁੰਦੇ।
ਗਿਆਨ ਨਾਲ ਬੰਦ ਕਰਨੇ ਨੇ ਵੀ ਇੱਥੇ ਲੈਣ ਵਾਲੀ ਕੋਈ ਚੀਜ਼ ਨਹੀਂ ਹੈ। ਲੈਣ ਵਾਲੀ ਚੀਜ਼ ਹੁੰਦੀ ਹੈ ਜਿਹੜੀ ਗਾਹਾਂ ਦਰਗਾਹ ਤੱਕ ਨਾਲ ਜਾਣੀ ਹੋਵੇ, ਜਾਂ ਇੱਥੇ ਦਾ ਕੁਝ ਨਾਲ ਹੀ ਨਹੀਂ ਜਾਣਾ, ਇੱਥੇ ਫਿਰ ਲੈਣਾ ਕੀ ਹੈ। ਸਰੀਰ ਛੱਡਣ ਤੋਂ ਬਾਅਦ ਜੋ ਨਾਲ ਨਹੀਂ ਜਾਣਾ ਸੰਸਾਰ ਦੇ ਵਿੱਚੋਂ ਹੈ ਨਹੀਂ। ਜਿਹੜਾ ਨਾਲ ਜਾਣਾ ਸੰਸਾਰ 'ਚ ਹੈ ਨਹੀਂ, ਜੋ ਸੰਸਾਰ 'ਚ ਨਾਲ ਨਹੀਂ ਜਾਣਾ। ਜੋ ਸੰਸਾਰ ਵਿੱਚ ਹੈ ਨਾਲ ਨਹੀਂ ਜਾਣਾ, ਜੋ ਨਾਲ ਜਾਣਾ ਸੰਸਾਰ 'ਚ ਹੈ ਨਹੀਂ। ਜਦੋਂ ਇਹ ਸਮਝ ਆ ਗਈ ਤਾਂ ਦਰਵਾਜ਼ੇ ਬੰਦ ਹੋਣਗੇ, ਵਰਨਾ ਪਹਿਲਾਂ ਹੁੰਦੇ ਨਹੀਂ, ਗੱਲਾਂ ਨਾਲ ਨਹੀਂ ਹੁੰਦੇ ਬੰਦ। ਇਹ ਸਮਝ ਆਈ ਤੇ ਬਾਅਦ, ਯਕੀਨ ਆਏ ਤੇ ਬਾਅਦ ਫਿਰ ਦਰਵਾਜ਼ੇ ਭਾਵੇਂ ਬੰਦ ਕਰੇ, ਪਹਿਲਾਂ ਨਹੀਂ ਕੋਈ ਕਰਦਾ। ਔਰ ਦਰਵਾਜ਼ੇ ਬੰਦ ਕਰਨਾ ਹੀ ਮੌਤ ਹੈ। ਬੰਦ ਸੰਸਾਰ ਤਿਆਗ ਤਾਂ ਮੌਤ ਹੈ। ਮੌਤ ਕੀ ਹੈ? ਸੰਸਾਰ ਤਿਆਗ ਕਰਨਾ। ਦਰਵਾਜ਼ੇ ਬੰਦ ਹੈ। ਬਿਨਾਂ ਮਰੇ ਤੇ ਸਾਧੂ ਦਾ ਸੰਗ ਨਹੀਂ ਕਰਦਾ ਹੈ। ਮਨ ਮਰੇ ਤੋਂ ਬਿਨਾਂ ਸਾਧੂ ਦਾ ਸੰਗ ਨਹੀਂ ਕਰਦਾ। ਟੂਟੇ ਬੰਧਨ ਜਾਸ ਕੇ
ਹੋਆ ਸਾਧੂ ਸੰਗ।
ਹੋਆ ਸਾਧੂ
ਹੋਆ ਸਾਧੂ ਸੰਗ। ਜਿੰਨਾ ਚਿਰ ਭੱਜਦਾ ਨੱਠਦਾ ਦੌੜਦਾ ਮਨ ਸਾਧੂ ਦਾ ਸੰਗ ਕਿੱਥੇ ਕਰਦਾ?
ਜੋ ਰਾ
ਤੇ ਜੇ ਸਾਧੂ ਬਾਂਹ ਫੜ ਕੇ ਰੱਖੇ ਤਾਂ ਛਡਾ ਕੇ ਭੱਜ ਜਾਂਦਾ, ਇਹ ਨਹੀਂ ਕਰ ਸਕਦਾ ਸੰਗ। ਬੰਧਨ ਟੁੱਟੇ ਦੇ ਬਾਅਦ ਇਹ ਸਾਧੂ ਸੰਗ ਕਰਦਾ ਹੈ, ਪਹਿਲਾਂ ਨਹੀਂ ਕਰਦਾ। ਸਾਧੂ ਕੌਣ ਹੈ? ਸਾਧੂ ਤਾਂ ਦਸਮ ਦਵਾਰ 'ਚ ਬੈਠਾ ਹੈ, ਸੰਸਾਰ 'ਚ ਹੁੰਦਾ ਹੀ ਨਹੀਂ ਸਾਧੂ, ਆਉਂਦਾ ਹੀ ਨਹੀਂ। ਸਾਧੂ ਨਾ ਜੰਮਦਾ ਨਾ ਮਰਦਾ। ਜਿਹੜਾ ਜੰਮਦਾ ਮਰਦਾ ਉਹ ਸਾਧੂ ਨਹੀਂ ਹੁੰਦਾ। ਅੱਧਾ ਹੈ ਸਾਧੂ ਹੈ ਆਪ। ਸਾਧੂ ਦਾ ਮਨ ਅਸਾਧੂ ਹੈ, ਅੱਧਾ ਮਨ ਅੱਧਾ ਹੀ ਹੈ, ਅੱਧਾ ਸਾਧੂ ਹੈ, ਅੱਧਾ ਅਸਾਧੂ ਹੈ। ਜੇ ਮਨ ਕਿੰਨਾ ਮਜ਼ਬੂਤ ਹੈ, ਮੇਰੇ ਤੋਂ ਕਿੰਨਾ ਬਾਗੀ ਹੈ ਮਨ, ਫਿਰ ਮੈਂ ਕੌਣ? ਮੈਂ ਕੌਣ? ਮੈਂ ਹਾਂ ਗਿਆਨ, ਮਨ ਹੈ ਅਗਿਆਨੀ, ਅਗਿਆਨ। ਇੱਕ ਅਗਿਆਨ ਦੀ ਮੂਰਤ ਮਨ ਹੈ, ਗਿਆਨ ਦੀ ਮੂਰਤ ਚਿੱਤ ਹੈ, ਸਾਧੂ ਹੈ। ਤਕੜਾ ਕਿਹੜਾ? ਜੇ ਤਾਂ ਗਿਆਨ ਤਕੜਾ ਫਿਰ ਤਾਂ ਇਹਨੂੰ ਬੰਨ ਕੇ ਕਢਾ ਲੈਂਦਾ ਨਾਲ। ਗਿਆਨ ਕਾ ਬੰਦਾ
ਮਨ
ਮਨ ਰਹੇ।
ਜਿੰਨਾ ਚਿਰ ਅਗਿਆਨ ਮਜ਼ਬੂਤ ਹੈ, ਮਨ ਮਜ਼ਬੂਤ ਹੈ, ਗਿਆਨ ਨੂੰ ਸਮਝਦਾ ਹੀ ਕੱਖ ਨਹੀਂ। ਅਗਿਆਨ ਗੁਰਬਾਣੀ ਦਾ ਲੈਣਾ, ਇਹ ਸਾਧੂ ਨੂੰ ਤਾਕਤ ਮਿਲਣੀ ਹੈ ਇਹਦੀ। ਸਾਧੂ ਤਕੜਾ ਹੋਣਾ, ਇਹਨੇ ਕਮਜ਼ੋਰ ਰਹਿ ਜਾਣਾ, ਮਨ ਨੇ ਕਮਜ਼ੋਰ ਹੋ ਜਾਣਾ। ਜਦ ਸਾਧੂ ਤਕੜਾ ਹੋ ਜੂ ਫਿਰ ਇਹਨੂੰ ਫੜ ਕੇ ਫਿਰ ਨਹੀਂ ਛੱਡਦਾ, ਫਿਰ ਜਾਣ ਨਹੀਂ ਦਿੰਦਾ।
ਮਨ ਨੂੰ ਸਮਝਾ ਵੀ ਲੈਂਦਾ ਇੱਧਰ ਆਪਾਂ ਦੇ ਨਾਲ ਜਾਣ ਵਾਲਾ ਕੁਝ ਨਹੀਂ ਹੈ। ਜੋ ਨਾਲ ਜਾਣ ਵਾਲੀ ਚੀਜ਼ ਹੈ ਉਹ ਨਾਮ ਹੈ, ਉਹੀ ਇਕੱਠਾ ਕਰੀਏ ਆਪਾਂ। ਮਨ ਮੰਨ ਜਾਂਦਾ, ਐਸੀ ਗੱਲ ਨਹੀਂ ਮਨ ਨਾ ਮੰਨੇ, ਲਾਲਚੀ ਹੈ। ਜਾਂ ਇਹਨੂੰ ਨਕਸ਼ਾ ਲਾਲਚ ਦਾ ਦਿਖਾ ਦਿੰਦਾ ਫਿਰ ਮੰਨ ਜਾਂਦਾ, ਬੰਧਨ ਫਿਰ ਤੋੜ ਲੈਂਦਾ ਮਾਇਆ ਨੂੰ। ਇੱਕ ਤਾਂ ਹੈ ਤੋੜੇ ਬੰਧਨ ਹੋਏ ਮੁਕਤ, ਆਹ ਦੇਖੋ ਤੋੜੇ ਲਿਖੇ, ਇੱਥੇ ਟੂਟੇ ਲਿਖਿਆ ਤੇ ਤੋੜੇ ਲਿਖੇ। ਤੋੜੇ ਕੌਣ ਤੋੜੇ? ਜਿਹਨੂੰ ਬੰਨਣ ਪਏ ਨੇ ਆਪ ਤੋੜੇ ਹੋ। ਗੁਰੂ ਅਮਰਦਾਸ ਜੀ ਕਹਿੰਦੇ ਤੋੜੇ ਬੰਧਨ, ਇਹ ਬੰਧਨ ਆਪ ਹੀ ਤੋੜ ਦਿੰਦਾ ਮਨ। ਜੇ ਸਮਝਦਾ ਮੈਂ, ਜੇ ਬੱਕਰੇ ਨੂੰ ਪਤਾ ਲੱਗਦਾ ਇੱਥੇ ਬੰਨਿਆ ਹੋਇਆ ਕਸਾਈ ਆਉਣ ਵਾਲਾ ਹੈ, ਜਿਹਨੂੰ ਗਿਆਨ ਹੋਵੇ ਉਹ ਪੱਠੇ ਦੇਖਦਾ ਵੀ ਮੈਨੂੰ ਵਧੀਆ ਵਧੀਆ ਚੀਜ਼ਾਂ ਮਿਲਦੀਆਂ ਨੇ ਖਾਣ ਨੂੰ। ਬੰਨਿਆ ਹੋਇਆ ਕਿਉਂ, ਕਿਹਦੇ ਵਾਸਤੇ? ਗਿਆਨ ਨਹੀਂ ਹੈ। ਇਹ ਕੀਲੇ ਦਾ ਬੰਨਿਆ ਕਸਾਈ ਵਾਸਤੇ, ਪਾਲਿਆ ਜਾਂਦਾ ਕਸਾਈ ਵਾਸਤੇ। ਜੇ ਪਤਾ ਲੱਗ ਜਾਵੇ ਬੰਧਨ ਛਡਾ ਕੇ ਭੱਜੂਗਾ। ਜਿਹੜਾ ਮਾਇਆ ਨੇ ਬੰਨਿਆ ਲਾਲਚ ਦੇ ਕੇ ਕਸਾਈ ਵਾਸਤੇ ਬੰਨਿਆ ਹੋਇਆ ਇਹਨੂੰ ਬਲੀ ਜੋ ਦੇਣੀ ਹੈ ਇਹਦੀ। ਮੋਹ ਨੇ ਬੰਨਿਆ ਕਾਹਦੇ ਵਾਸਤੇ? ਬਲੀ ਦੇਣ ਵਾਸਤੇ ਬੰਨਿਆ। ਇਹ ਦੁਸ਼ਮਣ ਨੇ ਸਾਰੇ, ਇਹਨਾਂ ਨੇ ਪ੍ਰੇਰ ਕੇ ਰੱਖਿਆ ਮਾਇਆ ਦੇ ਵਿੱਚ ਇਹਨੂੰ ਜਾਣ। ਅਸਲ ਦੇ ਵਿੱਚ ਸਾਰੇ ਜਿਹੜੇ ਹੈ ਪੰਜੇ ਵਿਕਾਰ, ਇਹ ਏਜੰਟ ਤਾਂ ਇਹ ਕਾਲ ਦੇ ਨੇ। ਕਾਲ ਹੈ ਦੁਸ਼ਮਣ, ਕਾਲ ਅਸੀਂ ਜਿੱਤਣਾ। ਇਹ ਕਾਲ ਦੇ ਸਿਪਾਹ ਸਾਲਾਰ ਨੇ ਸਾਰੇ, ਮੋਹ ਵੀ, ਲੋਭ ਵੀ, ਕ੍ਰੋਧ ਵੀ, ਤਾਂ ਹੀ ਇਹਨਾਂ ਨੂੰ ਮਾੜੇ ਕਹਿੰਦੇ ਆ। ਤੇ ਇਹਨਾਂ ਤੇ ਵਿਸ਼ਵਾਸ ਕਰਕੇ ਇਹਨਾਂ ਨਾਲ ਇਹਨਾਂ ਦੀ ਸੰਗਤ ਕਰਦੇ, ਫਿਰ ਮਰਨ ਨਹੀਂ ਦਿੰਦੇ ਨਾ ਆਪਣਾ। ਆਪਣੀ ਮੌਤ ਆਪ ਸਹੇੜੀ ਹੋਈ ਹੈ, ਇਹਨੇ ਬੜੇ ਅਕਲਮੰਦ ਨੇ। ਦੁਸ਼ਮਣਾਂ ਦੇ ਨਾਲ ਰਲਿਆ ਹੋਇਆ ਹੈ, ਤੈਨੂੰ ਕੌਣ ਬਚਾਊਗਾ? ਇਹ ਸਾਰੇ ਕਾਲ ਦੇ ਏਜੰਟ ਨੇ। ਤੈਨੂੰ ਇਹ ਰੋਕ ਕੇ ਇੱਥੇ ਮਰਵਾਉਣ ਵਾਸਤੇ ਰੋਕਦੇ ਨੇ ਤੈਨੂੰ, ਇਦਾਂ ਨਹੀਂ ਤੈਨੂੰ ਕੋਈ ਬਚਾ ਸਕਦਾ। ਕੋਈ ਲੋਕ ਇਹਨਾਂ ਨੂੰ ਛੱਡਦੇ ਵੀ ਨਹੀਂ, ਕਹਿੰਦੇ ਬੁਰੇ ਨੇ ਸਾਰੀ। ਪੰਚਮ ਪਾਤਸ਼ਾਹ ਦਾ ਇੱਕ ਸ਼ਬਦ ਹੈ, ਕੋਈ ਜਾਣੇ ਕੌਣ ਹੈ ਹਾਂ ਜੱਗ ਮੀਤ। ਇਹ ਤਾਂ ਕੋਈ ਬਿਰਲਾ ਜਾਣਦਾ ਸੰਸਾਰ 'ਚ ਮਿੱਤਰ ਕੌਣ ਹੈ ਤੁਹਾਡਾ। ਮਿੱਤਰ ਇੱਥੇ ਬੰਦਿਆਂ ਦੀ ਗੱਲ ਨਹੀਂ ਕੀਤੀ ਹੈਗੀ, ਮਿੱਤਰ ਵਿਕਾਰਾਂ ਦੀ ਕੀਤੀ ਹੈ। ਗੁਣ ਸਾਡੇ ਮਿੱਤਰ ਨੇ, ਔਗਣ ਸਾਡੇ ਦੁਸ਼ਮਣ ਨੇ।
ਜਵਾਬ ਇਹਦਾ ਇਹ ਹੈ, ਜਿੰਨੇ ਗੁਣ ਨੇ ਉਹ ਮਿੱਤਰ ਨੇ, ਉਹ ਬਚਾਉਣ ਵਾਲੇ ਨੇ ਸਾਨੂੰ, ਔਗਣ ਨੇ ਮਰਵਾਉਣ ਵਾਲੇ ਨੇ। ਕਿਸੇ ਨੂੰ ਪੁੱਛੋ ਜਾ ਕੇ, ਕਹਿੰਦਾ ਬਾਹਰਲੇ ਮਿੱਤਰ ਗਣਾਊ, ਬਾਹਰਲੇ ਤੋਂ ਦੁਸ਼ਮਣ ਗਣਾਊ। ਨਾ ਕੋਈ ਸੰਸਾਰ ਦਾ ਦੁਸ਼ਮਣ ਮਾਰ ਸਕਦਾ, ਨਾ ਕੋਈ ਸੰਸਾਰ ਦਾ ਮਿੱਤਰ ਤੁਹਾਨੂੰ ਬਚਾ ਸਕਦਾ ਕਾਲ ਤੋਂ। ਨਾ ਸੰਸਾਰ ਦਾ ਮਿੱਤਰ ਕੋਈ ਨਫਾ ਕਰ ਸਕਦਾ, ਨਾ ਕੋਈ ਸੰਸਾਰ ਦਾ ਦੁਸ਼ਮਣ ਨੁਕਸਾਨ ਕਰ ਸਕਦਾ। ਹੁਕਮ ਭਾਣਾ, ਨਫਾ ਨੁਕਸਾਨ ਭਾਣੇ 'ਚ, ਜੰਮਣ ਮਰਨ ਭਾਣੇ 'ਚ। ਜੋ ਨਕਸ਼ਾ ਅਸੀਂ ਬਣਾਇਆ ਹੈ ਅਕਲਮੰਦਾਂ ਨੇ, ਸੰਗਤਾਂ ਨੇ, ਸਾਰਾ ਹੀ ਗਲਤ ਹੈ। ਗੁਰਬਾਣੀ ਸਾਰਾ ਰੱਦ ਕਰਦੀ ਹੈ। ਜਿੱਦਣ ਇਹ ਕਪਾਟ ਖੁੱਲਦਾ ਹੈ, ਉਦਣ ਸਮਝ ਆਉਂਦੀ ਹੈ। ਇਸੇ ਨੂੰ ਕਪਾਟ ਖੁੱਲਣਾ ਕਹਿੰਦੇ ਨੇ। ਸੰਸਾਰ ਨੇ ਜੋ ਨਕਸ਼ਾ ਬਣਾਇਆ ਸਾਰਾ ਗਲਤ ਹੈ। ਗੁਰਬਾਣੀ ਜੋ ਨਕਸ਼ਾ ਬਣਾਉਂਦੀ ਉਹ ਸੱਚ ਹੈ। ਇਹ ਨਕਸ਼ਾ ਦਰਗਾਹ ਤੋਂ ਆਇਆ ਬਣ ਕੇ। ਜੇ ਇਹ ਨਕਸ਼ਾ ਅਡਾਪਟ ਕਰ ਲਿਆ ਫਿਰ ਕਾਲ ਨੂੰ ਜਿੱਤ ਸਕਦੇ ਹਾਂ ਅਸੀਂ, ਵਰਨਾ ਕਾਲ ਨਹੀਂ ਜਿੱਤਿਆ ਜਾਂਦਾ। ਬੜੀ ਪਹੇਲੀ ਹੈ, ਬੁੱਝਣੀ ਬੜੀ ਔਖੀ ਹੈ। ਇਹੀ ਪਹੇਲੀ ਹੈ, ਇਹੀ ਬੁਝਾਰਤ ਹੈ, ਇਹੀ ਪਹੇਲੀ ਹੈ, ਬੁਝਾਰਤ ਹੈ। ਕਹਾ ਬੁਝਾਰਤ ਬੁੱਝੇ, ਬੁੱਝਣ ਵਾਲਾ ਤਾਂ ਮੂਰਖ ਹੈ, ਪਸ਼ੂ ਹੈ। ਇਹ ਤਾਂ ਕਸਾਈ ਦਾ ਬੱਕਰਾ ਹੈ। ਇਹ ਤਾਂ ਇਹ ਦੇਖਦਾ ਮੈਨੂੰ ਪਾਉਂਦਾ ਕੀ ਹੈ, ਮੇਰੇ ਮਨ ਭਾਉਂਦੀ ਚੀਜ਼ ਪਾਉਂਦਾ। ਜੋ ਮੈਂ ਚਾਹੁੰਦਾ ਖਾਣ ਨੂੰ, ਮੈਨੂੰ ਖਾਣ ਨੂੰ ਮਿਲਦਾ। ਔਰ ਪੇਟ ਨੂੰ ਪਾਪੀ ਵੀ ਕਹਿੰਦਾ। ਕਿਉਂ ਮਰਵਾਉਂਦਾ ਜੋ ਪਾਪੀ ਹੈ ਪੇਟ? ਪੇਟ ਪਾਪੀ ਕਿਉਂ? ਤੈਨੂੰ ਮਰਵਾਉਣਾ ਉਹਨੇ ਪੇਟ ਨਹੀਂ ਹੈ। ਪਾਪ ਕਰਦਾ, ਤੇਰੇ ਨੂੰ ਪਾਪ ਕਮਾ ਰਿਹਾ ਪੇਟ ਇਹ। ਪਾਪੀ ਕੀ ਕਰਦਾ ਹੁੰਦਾ? ਪਾਪ ਕਰਦਾ ਹੁੰਦਾ। ਤੈਨੂੰ ਮਰਵਾ ਦੇਣਾ ਨਾ ਚੇਤਨ ਨੂੰ ਪੇਟ ਨੇ, ਤੈਨੂੰ ਜੀਭ ਨੇ ਮਰਵਾ ਦੇਣਾ, ਤੈਨੂੰ ਅੱਖਾਂ ਨੇ ਮਰਵਾ ਦੇਣਾ। ਇਹ ਦੁਸ਼ਮਣ ਵੀ ਨੇ, ਅੱਖਾਂ ਦੁਸ਼ਮਣ ਵੀ ਨੇ, ਜੀਭ ਦੁਸ਼ਮਣ ਵੀ ਹੈ। ਕਿੱਥੇ ਤੱਕ ਦੁਸ਼ਮਣ, ਕਦੋਂ ਜਾ ਕੇ ਨਾ ਦੁਸ਼ਮਣ ਬਣ ਜਾਣਾ, ਕਿੱਥੇ ਤੱਕ ਮਿੱਤਰ? ਮਿੱਤਰ ਸਰੀਰ ਸਿਰਫ ਸਰੀਰ ਤੱਕ ਹੈ। ਸਰੀਰ ਨੂੰ ਖਾਣ ਨੂੰ ਚਾਹੀਦਾ।